ਬਹੁਤ ਘਰ ਆ ਜਿਹੜੇ ਡੁੱਬੇ ਪਏ ਆ ਜੀ, ਕਈ ਘਰ ਤਾਂ ਡਿੱਗੀ ਵੀ ਜਾ ਰਹੇ ਆ।
ਹੂੰ ਤੇ ਪ੍ਰਸ਼ਾਸਨ?
ਹਾਂਜੀ, ਤਾਂ ਮਜਬੂਰ ਪ੍ਰਸ਼ਾਸਨ ਅਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ, ਹੁਣ ਹਾਰ ਕੇ ਉੱਠ ਆਏ ਆ ਜੀ। ਪਾਣੀ ਜਦ ਬਹੁਤ ਜ਼ਿਆਦਾ ਆ ਗਿਆ ਤੇ ਹੱਦੋਂ ਜ਼ਿਆਦਾ, ਬਰਾਂਡੇ ਮੱਝਾਂ ਰਾਤ ਦੀਆਂ ਖਲੋਤੀਆਂ ਵੀ ਆ, ਬਹਿਣ ਨੂੰ ਜਗ੍ਹਾ ਚੋਣ ਨੂੰ ਨਹੀਂ ਹੈਗੀ, ਪੱਠੇ ਪਾਉਣ ਨੂੰ ਨਹੀਂ ਕੋਈ ਹੈਗਾ, ਤਾਂ ਕਰਕੇ ਕੱਢ ਕੇ ਲਿਆ ਰਹੇ ਹਾਂ।
ਆਪਣੇ ਜੋ ਲੋਕ ਨੇ ਉਹਨਾਂ ਦਾ ਬਚਾਅ ਵਾ, ਕੋਈ ਨੁਕਸਾਨ ਤਾਂ ਨਹੀਂ ਹੈਗਾ ਨਾ?
ਆ ਜਿਹੜੇ ਨੀਵੀਆਂ ਪਾ- ਜਿਵੇਂ ਜਿਵੇਂ ਪਾਣੀ ਚੜ੍ਹਦਾ ਘਰਾਂ 'ਚ ਵੜਦਾ ਸੀ, ਉਵੇਂ ਲੋਕ ਉੱਠ ਕੇ ਤੁਰੇ ਆਏ ਆ। ਅੱਜ ਸਾਡੇ ਘਰਾਂ 'ਚ ਵੜ ਗਿਆ ਸੀ, ਅੱਜ ਅਸੀਂ ਬਾਹਰ ਨਿਕਲ ਤੁਰ ਰਹੇ ਹਾਂ।
ਭਾਜੀ, ਪਰਿਵਾਰ ਆ ਗਏ ਸਾਰੇ ਬਾਹਰ ਆਪਣੇ?
ਨਹੀਂ ਜੀ, ਪਰਿਵਾਰ ਹੈ ਜੀ ਉੱਥੇ ਹੀ ਆ, ਪਰਿਵਾਰ ਵੀ ਲਿਆਉਣੇ ਆ ਬਸ ਮਗਰੇ।
ਹੂੰ ਇਹਨਾਂ ਹੂੰ
ਤੇ ਡੰਗਰਾਂ ਦੀ ਸਥਿਤੀ ਬੜੀ ਮਾੜੀ ਆ, ਇਸ ਕਰਕੇ ਤੂੜੀ ਦਾ ਜੋ ਪੱਠਾ ਕੁਛ ਨਹੀਂ ਹੈਗਾ ਹੁਣ ਇਸ ਟਾਈਮ ਉੱਧਰ, ਸਾਰੀ ਤੂੜੀ ਤਾਂ ਬਰਾਂਡੇ ਤਰ ਕੇ ਬਾਹਰ ਨਿਕਲ ਗਈ।
ਕਿੰਨੇ ਕੁ ਲੋਕ ਅੰਦਰ ਹੈਗੇ ਆ?
ਇੱਧਰ ਪਿੰਡ ਦਾ ਸਾਰੇ ਸੋਲਾਂ ਪਿੰਡ ਆ ਜਿਹੜੇ ਘੇਰੇ 'ਚ ਆਏ ਖੜੇ ਆ ਦਰਮਾੜ ਦੇ, ਸੋਲਾਂ ਪਿੰਡ।
ਤੇ ਪ੍ਰਸ਼ਾਸਨ ਆਇਆ ਕੋਈ ਤੁਹਾਡੇ ਇੱਥੇ ਕੋਈ ਕੱਢਣ ਤੁਹਾਨੂੰ?
ਕੋਈ ਸਾਡੇ ਕੋਲ ਪ੍ਰਸ਼ਾਸਨ ਵਾਲਾ ਨਹੀਂ ਆਇਆ, ਕੋਈ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ। ਹਾਂਜੀ, ਕੋਈ ਪ੍ਰਸ਼ਾਸਨ ਵਾਲਾ ਨਹੀਂ ਆਇਆ।
ਅੱਛਾ, ਸਾਰੇ ਲੋਕ ਇਹੀ ਗੱਲ ਕਹਿੰਦੇ, ਮੈਂ ਕਈਆਂ ਨਾਲ ਗੱਲ ਕੀਤੀ, ਸਾਰੇ ਕਹੀ ਜਾਂਦੇ ਕੋਈ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ, ਜਦ ਕਿ ਪ੍ਰਸ਼ਾਸਨ ਤੇ ਕਹਿੰਦਾ ਕਿ ਅਸੀਂ ਕੰਮ ਕਰ ਰਹੇ ਹਾਂ, ਅਸੀਂ ਲੋਕਾਂ ਨੂੰ।
ਪਤਾ ਨਹੀਂ ਉੱਥੇ ਬੰਨ ਤੇ ਕਿਤੇ ਹੋ ਕੇ ਮੁੜ ਜਾਂਦੇ ਹੋਣੇ, ਸਾਡੇ ਕੋਲੇ ਤਾਂ ਉੱਧਰ ਕੋਈ ਨਹੀਂ ਪਹੁੰਚਿਆ, ਨਾ ਕੋਈ ਆਪਦੀਆਂ ਕਿਸ਼ਤੀਆਂ ਸਾਡੀਆਂ, ਆਪਦੇ ਬੋਟ ਸਾਡੇ, ਕੋਈ ਨਹੀਂ ਅਜੇ ਤੱਕ।
ਭਾਖੜਾ ਡੈਮ ਤੋਂ ਲੈ ਕੇ ਅਲੱਗ-ਅਲੱਗ ਡੈਮ ਤੋਂ ਜਦੋਂ ਪਾਣੀ ਛੱਡਿਆ ਗਿਆ ਤਾਂ Punjab ਦੀ ਗੱਲ ਕਰਦੇ ਤਾਂ Punjab ਦੇ ਵਿੱਚ ਦੁਬਾਰਾ ਹੜ੍ਹ ਆਏ। ਹੜ੍ਹਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਮੈਂ ਸੁਲਤਾਨਪੁਰ ਲੋਧੀ ਦੇ ਟਾਪੂ ਬਾਬੂਪੁਰ ਦੇ ਵਿੱਚ ਹੈਗਾ, ਜਿੱਥੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਆਪਣੇ ਆਪ ਨੂੰ ਰੈਸਕਿਊ ਕਰਕੇ ਇੱਧਰ ਦੂਜੇ ਪਾਸੇ ਆ ਰਹੇ ਨੇ। ਲਗਾਤਾਰ ਲੋਕਾਂ ਵੱਲੋਂ ਆਪਣੇ ਜੋ ਪਰਿਵਾਰ ਨੇ, ਜੋ ਆਪਣੇ ਸਕੇ ਸੰਬੰਧੀ ਨੇ, ਜੋ ਆਪਣੇ ਪਿੰਡ ਵਾਲੇ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ। ਇੱਥੋਂ ਤੱਕ ਕਿ ਦੱਸਿਆ ਜਾ ਰਿਹਾ ਹੈ ਕਿ ਕਈ ਲੋਕ ਜਿਹੜੇ ਆ ਹੁਣ ਤੱਕ ਵੀ ਅੰਦਰ ਫਸੇ ਹੋਏ ਨੇ। ਹਾਲਾਂਕਿ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਐਨਡੀਆਰਐਫ ਦੇ ਸਮੇਤ ਪ੍ਰਸ਼ਾਸਨ ਜਾਂ ਕੋਈ ਹੋਰ ਟੀਮ ਜਿਹੜੀ ਇੱਥੇ ਨਹੀਂ ਪਹੁੰਚੀ। ਲੇਕਿਨ ਜੇ ਦੂਜੇ ਪਾਸੇ ਗੱਲ ਕੀਤੀ ਜਾਵੇ, ਲੋਕਾਂ ਵੱਲੋਂ ਆਪਣੇ ਆਪ ਨੂੰ ਰੈਸਕਿਊ ਕੀਤਾ ਜਾ ਰਿਹਾ। ਉੱਥੇ ਜੋ ਘਰਾਂ ਦੇ ਵਿੱਚ ਜਾਨਵਰ ਹੁੰਦੇ ਨੇ, ਡੰਗਰ ਹੁੰਦੇ ਨੇ, ਉਹਨਾਂ ਨੂੰ ਵੀ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬਹੁਤ ਜ਼ਿਆਦਾ ਜਿਹੜੇ ਪਸ਼ੂ ਨੇ ਉਹ ਉਹਨਾਂ ਦੇ ਰੁੜ ਵੀ ਗਏ ਨੇ ਔਰ ਬਹੁਤ ਜ਼ਿਆਦਾ ਪਸ਼ੂ ਜਿਹੜੇ ਅੰਦਰ ਫਸੇ ਹੋਏ ਨੇ। ਉਹਨਾਂ ਦੇ ਨਾਲ ਜਿਹੜੇ ਲੋਕ ਨੇ, ਹਾਲਾਂਕਿ ਲੋਕਾਂ ਨੂੰ ਕੱਢ ਲੋਕ ਜਿਹੜੇ ਖੁਦ ਆਪ ਕੱਢ ਰਹੇ ਨੇ। ਮੈਂ ਲਗਾਤਾਰ ਦੇਖ ਰਿਹਾ ਸੀ ਦੋ ਤੋਂ ਤਿੰਨ ਜਿਹੜੀਆਂ ਕਿਸ਼ਤੀਆਂ ਔਰ ਇੱਕ ਬੋਟ ਦੇ ਰਾਹੀਂ ਲੋਕ ਜਿਹੜੇ ਆਪਣੇ ਬਾਊਪੁਰ ਦੇ ਲੋਕ ਨੇ, ਉਹਨਾਂ ਵੱਲੋਂ ਆਪਣੇ ਸਕੇ ਸੰਬੰਧੀਆਂ ਨੂੰ ਬਾਹਰ ਕੱਢਿਆ ਜਾ ਰਿਹਾ। ਇੱਕ ਤੁਸੀਂ ਸਾਹਮਣੇ ਦੇਖ ਸਕਦੇ ਹੋ ਕੁਝ ਲੋਕ ਜਿਹੜੇ ਆ ਉਹ ਆਪਣੇ ਡੰਗਰ ਉਹਨਾਂ ਨੂੰ ਵੀ ਬਾਹਰ ਲੈ ਕੇ ਆ ਰਹੇ ਨੇ। ਕੋਸ਼ਿਸ਼ ਕਰਾਂਗੇ ਇਹਨਾਂ ਨਾਲ ਵੀ ਗੱਲ ਕਰਨ ਦੀ, ਕਿੰਨੇ ਕੁ ਲੋਕ ਅੰਦਰ ਫਸੇ ਨੇ ਔਰ ਪ੍ਰਸ਼ਾਸਨ ਦੇ ਕੀ ਪ੍ਰਬੰਧ ਨੇ। ਜਿਵੇਂ ਅਸੀਂ ਪਹਿਲਾਂ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਪ੍ਰਸ਼ਾਸਨ ਵੱਲੋਂ ਕੋਈ ਖਾਸ ਪ੍ਰਬੰਧ ਨਹੀਂ ਕੀਤੇ ਗਏ ਨਾ ਅਜੇ ਤੱਕ, ਕਿਉਂਕਿ ਰਾਤ ਦਾ ਪਾਣੀ ਇੱਥੇ ਚੜ੍ਹਿਆ ਹੈ, ਲੇਕਿਨ ਅਜੇ ਤੱਕ ਪ੍ਰਸ਼ਾਸਨ ਵੱਲੋਂ ਕੋਈ ਵੀ ਟੀਮ ਜਿਹੜੀ ਉਹਨਾਂ ਨੂੰ ਬਾਹਰ ਕੱਢਣ ਵਾਸਤੇ ਨਹੀਂ ਭੇਜੀ ਗਈ। ਨਿੱਕੇ ਨਿੱਕੇ ਬੱਚੇ, ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਜਿਹੜੇ ਉਹਨਾਂ ਦੇ ਪਰਿਵਾਰ ਆ ਉਹ ਤਾਂ ਇਸ ਪਾਣੀ ਦੀ ਆਫਤ ਤੋਂ ਜਿਹੜੇ ਬਾਹਰ ਆ ਰਹੇ ਨੇ। ਟਾਪੂ ਬਾਊਪੁਰ ਜਿਹੜਾ ਪਿਛਲੇ ਇੱਕ ਮਹੀਨੇ ਤੋਂ ਪਾਣੀ ਵਿੱਚ ਹੈ ਔਰ ਰਾਤ ਜਦੋਂ ਕੱਲ੍ਹ ਭਾਖੜਾ ਤੋਂ ਜਾਂ ਦੂਜੇ ਡੈਮ ਤੋਂ ਪਾਣੀ ਛੱਡਿਆ ਗਿਆ ਤਾਂ ਬਿਆਸ ਦੇ ਨਾਲ ਸਤਲੁਜ ਵੀ ਚੜ੍ਹਿਆ, ਤਾਂ ਇਹ ਏਰੀਆ ਜਿਹੜਾ ਵਾ ਜਿਹਦੇ ਵਿੱਚ ਤਕਰੀਬਨ ਸੋਲਾਂ ਪਿੰਡ ਨੇ, ਸੋਲਾਂ ਪਿੰਡਾਂ ਦੇ ਤਿੰਨ ਹਜ਼ਾਰ ਤੋਂ ਵੱਧ ਜਿਹੜੇ ਲੋਕ ਇੱਥੇ ਫਸੇ ਹੋਏ ਸਨ, ਉਹਨਾਂ ਵੱਲੋਂ ਖੁਦ ਬਾਹਰ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ, ਇਹ ਕੁਝ ਲੋਕ ਜਿਹੜੇ ਆਪਣੇ ਜਾਨਵਰਾਂ ਨੂੰ ਲੈ ਕੇ ਬਾਹਰ ਆ ਰਹੇ ਨੇ। ਭਾਜੀ, ਪਾਣੀ ਤਾਂ ਇੱਕ ਮਹੀਨੇ ਤੋਂ ਹੋ ਗਿਆ ਤੇ ਤਕਰੀਬਨ ਉਹ ਤੇ ਟਿਕੇ ਪਏ ਸੀਗੇ, ਹੁਣ ਇਹਨਾਂ ਜਾਨਵਰਾਂ ਨੂੰ ਬਾਹਰ ਲੈ, ਕਿੰਨੇ ਕੁ ਜਾਨਵਰ ਜਿਹੜੇ ਰੁੜੇ ਵੀ ਆ?
ਰੁੜੇ ਵੀ ਆ ਵਿੱਚ ਭਾਜੀ, ਬਾਕੀ ਹੁਣ ਪਾਣੀ ਜਦ ਬਹੁਤ ਜ਼ਿਆਦਾ ਆ ਗਿਆ ਤੇ ਹੱਦੋਂ ਜ਼ਿਆਦਾ ਬਰਾਂਡੇ ਮੱਝਾਂ ਰਾਤ ਦੀਆਂ ਖਲੋਤੀਆਂ ਵੀ ਆ, ਬਹਿਣ ਨੂੰ ਜਗ੍ਹਾ ਚੋਣ ਨੂੰ ਨਹੀਂ ਹੈਗੀ, ਪੱਠੇ ਪਾਉਣ ਨੂੰ ਨਹੀਂ ਕੋਈ ਹੈਗਾ, ਤਾਂ ਕਰਕੇ ਕੱਢ ਕੇ ਲਿਆ ਰਹੇ ਹੁਣ।
ਬਿਲਕੁਲ, ਤੇ ਕਾਫੀ ਲੋਕ ਜਿਹੜੇ ਅਜੇ ਅੰਦਰ ਫਸੇ ਹੋਣਗੇ ਜਾਂ ਆ ਗਏ ਬਾਹਰ?
ਹਾਂਜੀ, ਬਹੁਤ ਸਾਰੇ ਪਿੰਡ- ਨਹੀਂ ਭਾਜੀ, ਬਹੁਤ ਅਜੇ ਫਸੇ ਹੋਏ ਅੱਗੇ, ਬਹੁਤ ਬਹੁਤ ਘਰ ਆ ਜਿਹੜੇ ਡੁੱਬੇ ਪਏ ਆ ਜੀ, ਕਈ ਘਰ ਤਾਂ ਡਿੱਗੀ ਵੀ ਜਾ ਰਹੇ ਆ।
ਹੂੰ ਤੇ ਪ੍ਰਸ਼ਾਸਨ?
ਹਾਂਜੀ, ਤਾਂ ਮਜਬੂਰੀ ਪ੍ਰਸ਼ਾਸਨ ਅਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ, ਹੁਣ ਹਾਰ ਕੇ ਉੱਠ ਆਏ ਆ ਜੀ।
ਅੱਛਾ, ਸਾਰੇ ਲੋਕ ਇਹੀ ਗੱਲ ਕਹਿੰਦੇ, ਮੈਂ ਕਈਆਂ ਨਾਲ ਗੱਲ ਕੀਤੀ, ਸਾਰੇ ਕਹੀ ਜਾਂਦੇ ਕੋਈ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ, ਜਦ ਕਿ ਪ੍ਰਸ਼ਾਸਨ ਤੇ ਕਹਿੰਦਾ ਕਿ ਅਸੀਂ ਕੰਮ ਕਰ ਰਹੇ ਹਾਂ, ਅਸੀਂ ਲੋਕਾਂ ਨੂੰ।
ਨਹੀਂ ਜੀ, ਪਤਾ ਨਹੀਂ ਇੱਥੇ ਬੰਨ ਤੇ ਕਿਤੇ ਹੋ ਕੇ ਮੁੜ ਜਾਂਦੇ ਹੋਣੇ, ਸਾਡੇ ਕੋਲੇ ਤਾਂ ਉੱਧਰ ਕੋਈ ਨਹੀਂ ਪਹੁੰਚਿਆ, ਨਾ ਕੋਈ ਆਪਦੀਆਂ ਕਿਸ਼ਤੀਆਂ ਸਾਡੀਆਂ, ਆਪਦੇ ਬੋਟ ਆ ਸਾਡੇ, ਕੋਈ ਨਹੀਂ ਅਜੇ ਤੱਕ।
ਕਿੰਨੀ ਕੁ ਆਬਾਦੀ ਕਿੰਨੀ ਕੁ ਇੱਥੇ?
ਆਬਾਦੀ ਬਹੁਤ, ਸੋਲਾਂ ਪਿੰਡ ਆ ਜੀ ਅੰਦਰ।
ਹੂੰ
ਹਾਂਜੀ
ਠੀਕ ਹੈ।
ਹਾਂਜੀ।
ਤੇ ਭਾਜੀ, ਪਰਿਵਾਰ ਆ ਗਏ ਸਾਰੇ ਬਾਹਰ ਆਪਣੇ?
ਨਹੀਂ ਜੀ, ਪਰਿਵਾਰ ਹੈ ਜੀ ਉੱਥੇ ਹੀ ਆ, ਪਰਿਵਾਰ ਵੀ ਲਿਆਉਣੇ ਆ ਬਸ ਮਗਰੇ।
ਹੂੰ ਇਹਨਾਂ ਹੂੰ
ਤੇ ਡੰਗਰਾਂ ਦੀ ਸਥਿਤੀ ਬੜੀ ਮਾੜੀ ਆ, ਇਸ ਕਰਕੇ ਤੂੜੀ ਦਾ ਜੋ ਪੱਠਾ ਕੁਛ ਨਹੀਂ ਹੈਗਾ ਹੁਣ ਇਸ ਟਾਈਮ ਉੱਧਰ, ਸਾਰੀ ਤੂੜੀ ਤਾਂ ਬਰਾਂਡੇ ਤਰ ਕੇ ਬਾਹਰ ਨਿਕਲ ਗਈ।
ਅੱਛਾ, ਕਿੰਨੀ ਦੂਰੋਂ ਲੈ ਕੇ ਆਏ ਇਹਨਾਂ ਨੂੰ ਤੁਸੀਂ?
ਅਸੀਂ ਲੈ ਕੇ ਆਏ ਜੀ ਘੱਟੋ ਘੱਟ ਵੀ ਤਿੰਨ ਕਿਲੋਮੀਟਰ ਤੋਂ ਲੈ ਕੇ ਆਏ।
ਤਿੰਨ ਕਿਲੋਮੀਟਰ ਦਾ ਇਹਦਾ ਤੁਰ ਕੇ।
ਹਾਂਜੀ, ਪਾਣੀ ਤਾਂ ਪੈਰ ਨਹੀਂ ਲੱਗਦੇ ਜੀ ਗਾੜੀ, ਉੱਥੇ ਤ- ਤਰ ਕੇ ਆਈਆਂ ਸਾਡੇ ਡੰਗਰ।
ਪਾਣੀ ਤਾਂ ਬਹੁਤ ਡੂੰਘਾ ਵੀ ਹੈ ਕਈ ਜਗ੍ਹਾ। ਹੂੰ ਹੂੰ ਚਲੋ, ਇਹਨਾਂ ਨੂੰ ਵੀ ਕੱਢਣਾ ਜ਼ਰੂਰੀ ਸੀਗਾ, ਬੇਜ਼ਬਾਨ ਮੇਰੇ ਸਾਹ ਖੜੇ ਵੀ ਹੋਣੇ ਤੇ ਭੁੱਖ ਭੱਖ ਵੀ ਹੋਣੇ ਇਹ।
ਹਾਂਜੀ ਬਿਲਕੁਲ ਜੀ, ਇਹਨਾਂ ਦੇ ਕੱਲ੍ਹ ਦੇ ਖੜੇ ਆ ਜੀ।
ਹੂੰ ਆਪਾਂ ਤਾਂ ਆਪਣਾ ਹੀਲਾ ਵਸੀਲਾ ਕਰ ਲਾਂਗੇ, ਇਹਨਾਂ ਨੂੰ ਬੰਨੀ ਰੱਖਣਾ।
ਹਾਂਜੀ ਹਾਂਜੀ ਹਾਂਜੀ, ਇਹਨਾਂ ਨੇ ਤਾਂ ਇਹਨਾਂ ਕਿਹੜਾ ਮੂੰਹ ਬੋਲਣਾ ਜੀ ਇਹਨਾਂ, ਦੇਖੋ ਆਪਦੇ ਜੋ ਕੀਤਾ ਇਹਨਾਂ ਨੇ ਕਰਮਾਂ ਦਾ।
ਤੇ ਅਜੇ ਅਜੇ ਕਈ ਜਗ੍ਹਾ ਮੈਨੂੰ ਲੱਗਦਾ ਹੋਰ ਵੀ ਹੋਣੇ ਜਿਹੜੇ ਬੱਜੇ ਹੋਣੇ ਆ ਜਾਂ।
ਹਾਂਜੀ, ਹਜੇ ਦੋ ਗੇੜੇ ਲਾਉਣੇ ਪੈਣੇ ਆ ਜੀ ਇਹ ਤੋਂ- ਇਸ ਤੋਂ ਇਲਾਵਾ।
ਹੂੰ
ਹਾਂਜੀ, ਤਿੰਨ ਕਿਲੋਮੀਟਰ ਫੇਰ ਲਿਆਉਣੇ ਤੁਰ ਕੇ।
ਠੀਕ ਹੈ, ਚਲੋ ਧਿਆਨ ਰੱਖੋ ਆਪਣਾ।
ਹਾਂਜੀ।
ਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਲੋਕ ਵੀ ਆਪਣੇ ਨੂੰ ਸੇਵ ਕਰ ਰਹੇ ਨੇ, ਰੈਸਕਿਊ ਕਰਕੇ ਆਪਣੇ ਪਰਿਵਾਰ ਨੂੰ ਬਾਹਰ ਲੈ ਰਹੇ ਨੇ। ਉੱਥੇ ਜਿਹੜੇ ਬੇਜ਼ਬਾਨੇ ਆ, ਜਿਨ੍ਹਾਂ ਨੂੰ ਅਸੀਂ ਬੰਨ੍ਹ ਕੇ ਰੱਖਦੇ ਆ, ਉਹਨਾਂ ਨੂੰ ਕੱਢਣ ਦੀ ਵੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਦੱਸਿਆ ਜਾ ਰਿਹਾ ਕਿ ਕਾਫੀ ਜਿਹੜੇ ਜਾਨਵਰ ਇਹਨਾਂ ਰੁੜੇ ਵੀ ਆ। ਬਾਪੂ ਜੀ, ਇੱਥੋਂ ਰਹਿਣ ਵਾਲੇ ਹੋ?
ਹਾਂਜੀ, ਪਾਣੀ ਬਹੁਤ ਜ਼ਿਆਦਾ ਬੁਰਲੋਟ ਹੋਇਆ ਹਰਦਾ ਪਾਣੀ ਤਾਂ।
ਕਿਵੇਂ ਪਾਣੀ ਕਿਦਾਂ? ਹੂੰ ਕਿੰਨੇ ਕੁ ਲੋਕ ਅੰਦਰ ਹੈਗੇ ਆ?
ਹਾਂਜੀ, ਇਹਦੇ ਇੱਧਰ ਪਿੰਡ ਦਾ ਸਾਰੇ ਸੋਲਾਂ ਪਿੰਡ ਆ ਜਿਹੜੇ ਘੇਰੇ ਚ ਆਏ ਖੜੇ ਆ ਦਰਮੱਡ ਦੇ, ਸੋਲਾਂ ਪਿੰਡ।
ਹੂੰ
ਹਾਂਜੀ,
ਤੇ ਜਿੱਦਾਂ ਹੁਣ ਪਾਣੀ ਵਧਿਆ, ਵੈਸੇ ਤਾਂ ਮਹੀਨਾ ਹੋ ਗਿਆ ਤੁਹਾਡੇ ਪਾਣੀ ਆਏ ਤੋਂ।
ਮਹੀਨਾ ਹੋ ਗਿਆ ਜੀ। ਪਹਿ- ਪਹਿਲੋਂ ਇਹਨਾਂ ਨਹੀਂ ਸੀ, ਅੱਜ ਨਾ ਹੁਣ ਆਇਆ, ਹੁਣ ਤਾਂ ਜ਼ਿਆਦਾ ਹੀ ਆ ਗਿਆ ਨਾ।
ਹੂੰ
ਅਗਲਾ ਪਾਣੀ ਜਿਹੜਾ ਇਹੋ ਘਰਾਂ 'ਚ ਨਹੀਂ ਸੀ ਪਿਆ, ਹੁਣ ਤਾਂ ਘਰਾਂ ਦੇ ਵਿੱਚ ਵੀ ਗੋਡੇ ਗੋਡੇ ਪੱਟ ਪੱਟ ਹੋ ਗਿਆ ਅੱਜ ਤਰ੍ਹਾਂ ਦਾ। ਆਹ ਗੱਲ ਜੀ।
ਜੀ, ਆਪਣੇ ਜੋ ਲੋਕ ਨੇ ਉਹਨਾਂ ਦਾ ਬਚਾਅ ਆ, ਕੋਈ ਨੁਕਸਾਨ ਤਾਂ ਨਹੀਂ ਹੈਗਾ ਨਾ?
ਆ ਜਿਹੜੇ ਨੀਵੀਆਂ ਪਾ- ਜਿਵੇਂ ਜਿਵੇਂ ਪਾਣੀ ਚੜ੍ਹਦਾ ਘਰਾਂ 'ਚ ਵੜਦਾ ਸੀ, ਉਵੇਂ ਲੋਕ ਉੱਠ ਕੇ ਤੁਰੇ ਆਏ ਆ। ਅੱਜ ਸਾਡੇ ਘਰਾਂ 'ਚ ਵੜ ਗਿਆ ਸੀ, ਅੱਜ ਅਸੀਂ ਬਾਹਰ ਨਿਕਲ ਤੁਰ ਰਹੇ ਆ।
ਹੂੰ
ਬਹੁਤ ਔਖਿਆਈ ਆਈ ਖੜੀ ਆ।
ਠੀਕ ਹੈ।
ਹਾਂਜੀ,
ਤੇ ਪ੍ਰਸ਼ਾਸਨ ਆਇਆ ਕੋਈ ਤੁਹਾਡੇ ਇੱਥੇ ਕੋਈ ਕੱਢਣ ਤੁਹਾਨੂੰ?
ਕੋਈ ਸਾਡੇ ਕੋਲ ਪ੍ਰਸ਼ਾਸਨ ਵਾਲਾ ਨਹੀਂ ਆਇਆ, ਕੋਈ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ।
ਹਾਂਜੀ, ਕੋਈ ਪ੍ਰਸ਼ਾਸਨ ਵਾਲਾ ਨਹੀਂ ਆਇਆ। ਹਾਂਜੀ, ਠੀਕ।
ਠੀਕ ਹੈ। ਤਾਂ ਅ, ਜਿਵੇਂ ਦੇਖੋ, ਅ, ਇੱਕ ਬੰਦਾ ਵੀ ਮੈਨੂੰ ਨਹੀਂ ਅਜੇ ਤੱਕ ਮਿਲਿਆ ਜਿਹਨੇ ਇਹ ਗੱਲ ਕਹੀ ਹੋਵੇ ਕਿ ਪ੍ਰਸ਼ਾਸਨ ਵੱਲੋਂ ਇਹਨਾਂ ਲੋਕਾਂ ਨੂੰ, ਜਿਹੜੇ ਤਿੰਨ ਹਜ਼ਾਰ ਦੇ ਕਰੀਬ ਲੋਕ ਅੰਦਰ ਹੈਗੇ ਆ, ਜਿਹੜੇ ਲੋਕ ਬਾਊਪੁਰ ਦੇ ਟਾਪੂ ਦੇ ਅੰਦਰ ਬੈਠੇ ਆ, ਇਹਨਾਂ ਨੂੰ ਕੋਈ ਕੱਢਣ ਆਇਆ ਹੋਵੇ। ਇੱਕ ਬੰਦਾ ਵੀ ਨਹੀਂ ਮੈਨੂੰ ਮਿਲਿਆ। ਮੈਂ ਜਦੋਂ ਦਾ ਇੱਥੇ ਸ਼ੂਟ ਕਰਨ ਆਇਆ, ਕਿਸੇ ਇੱਕ ਨੇ ਵੀ ਨਹੀਂ ਕਿਹਾ ਕਿ ਪ੍ਰਸ਼ਾਸਨ ਦਾ ਕੋਈ ਬੰਦਾ ਪਹੁੰਚਿਆ ਹੋਵੇ। ਲੋਕ ਆਪਣੇ ਆਪ ਜਿਹੜੇ ਆਪਣੇ ਆਪ ਨੂੰ ਰੈਸਕਿਊ ਕਰਕੇ ਕੱਢ ਲਿਆ ਕੇ ਲਿਆ ਰਹੇ ਨੇ, ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਰਿਸਕ ਲੈ ਕੇ ਜਿਹੜਾ ਬਾਹਰ ਲੈ ਕੇ ਆ ਰਹੇ ਨੇ, ਲੇਕਿਨ ਅਜੇ ਤੱਕ ਕੋਈ ਟੀਮ ਜਿਹੜੀ ਨਹੀਂ ਪਹੁੰਚੀ। ਜ਼ਰੂਰਤ ਹੈਗੀ ਇਹਨਾਂ ਲੋਕਾਂ ਦੀ ਵੀ ਬਾਂਹ ਫੜਨ ਦੀ ਕਿ ਤਾਂ ਕਿ ਜਿਹੜੀ ਸਰਕਾਰ ਇਹਨੇ ਬਾਂਹ ਫੜੇ ਔਰ ਇਹਨਾਂ ਲੋਕਾਂ ਨੂੰ ਰੈਸਕਿਊ ਕੀਤਾ ਜਾਵੇ ਔਰ ਇਹ ਪਾਣੀ ਦੀ ਆਫਤ ਤੋਂ ਬਚਾਇਆ ਜਾਵੇ। ਕੈਮਰਾਮੈਨ ਜਸਵਿੰਦਰ ਦੇ ਨਾਲ ਜਗਜੀਤ ਸਿੰਘ ਤੰਜੂ, live Punjabi TV, Kapurthala.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.